4 ਕਿਲੋ। ਬਾਲਟੀ। ਕਿੰਨਾ ਕੁ ਦੇ ਦਿੰਦੀ ਹੈ?
4 ਕਿਲੋ।
3 ਕਿਲੋ ਤਾਂ ਉਹਦੇ ਵਿੱਚ ਹੀ ਪਿਆ।
ਤੇ ਫਿਰ ਕਿਲੋ ਕੱਢ ਲਓ।
ਕਿੰਨਾ ਲਿਆ?
ਉਹ ਕਿਲੋ ਨਹੀਂ। Thank you sister, welcome sister live 'ਚ। ਕਿਵੇਂ ਹੋ ਭੈਣੇ, ਠੀਕ ਹੋ ਤੁਸੀਂ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭੈਣੇ। ਹੋਰ ਕਿੱਦਾਂ, ਪਰਿਵਾਰ ਠੀਕ ਆ? ਹਾਂਜੀ ਭੈਣੇ, ਮੈਂ ਠੀਕ ਆ, ਵਧੀਆ। ਆਪਣੀ ਸੁਣਾਓ? ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਰੱਖਣ। Welcome, welcome ਭੈਣੇ। ਪਹਿਲਾਂ ਤੁਹਾਡੇ ਕਮੈਂਟ ਹੋਏ ਨਹੀਂ ਲੱਗਦੇ। ਆਹੋ, ਫਿਰ ਮੈਂ ਬਲੂ ਦੇ ਦਿੱਤਾ। ਹੋਰ ਭੈਣੇ ਕਿੱਦਾਂ, ਤੁਹਾਡਾ ਹੱਥ ਠੀਕ ਆ ਹੁਣ?
ਅੱਛਾ ਅੱਛਾ, ਹਾਂ ਭੈਣੇ, ਉਦੋਂ ਬਲੂ ਨਹੀਂ ਸੀਗਾ ਨਾ ਤੁਹਾਡੇ ਕੋਲ। ਅੱਛਾ ਅੱਛਾ, ਕਰੋ ਕਰੋ ਭੈਣੇ, ਕੋਈ ਗੱਲ ਨਹੀਂ। Okay okay, thank you sister, ਤੁਸੀਂ ਆਏ ਲਾਈਵ 'ਚ, thank you. ਖੁਸ਼ ਰਹੋ ਭੈਣੇ। ਠੀਕ ਹੈ, ਠੀਕ ਹੈ ਭੈਣੇ, thank you, thank you, thank you, thank you. Waheguru ji. ਕੋਈ ਗੱਲ ਨਹੀਂ ਭੈਣੇ, ਤੁਸੀਂ ਕਰੋ ਕੰਮ, ਉੱਦਾਂ ਹੀ ਚਲੋ ਔਨ ਚੱਲੀ ਜਾਣ ਦਿਓ। ਉਹੀ thank you ਤੁਹਾਡਾ ਬਹੁਤ ਸਾਰਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਕਰ ਲਓ ਕੰਮ। ਚਲੋ ਤੁਸੀਂ ਉੱਦਾਂ ਹੀ ਲਗਾ ਕੇ ਰੱਖ ਦਿਓ ਫੋਨ, ਹਨਾ, ਮੇਰੇ ਲਈ ਉਹੀ ਕਾਫੀ ਹੈ ਭੈਣੇ। ਜਿਉਂਦੇ ਵਸਦੇ ਰਹੋ, ਵਾਹਿਗੁਰੂ ਜੀ ਤੁਹਾਨੂੰ ਖੁਸ਼ ਰੱਖਣ।
Thank you, sister, thank you.
ਕਾਇਆ ਨਹੀਂ ਵੇਖਣਾ ਢੋਲ ਲੱਗਣਾ।
Thank you Kaur Jatti ji, thank you, welcome ਆ ਭੈਣੇ। ਅੱਛਾ ਅੱਛਾ, ਠੀਕ ਹੈ ਭੈਣੇ, thank you, thank you, thank you sister, thank you. ਜਿਉਂਦੇ ਵਸਦੇ ਰਹੋ ਭੈਣ ਜੀ। Thank you ਭੈਣੇ, thank you. Waheguru ji, Waheguru ji, Waheguru ji, Waheguru ji, Waheguru ji, Waheguru ji. Thank you sister, thank you, thank you ਬਹੁਤ ਸਾਰਾ। ਵਾਹਿਗੁਰੂ ਜੀ ਤੁਹਾਨੂੰ ਤੰਦਰੁਸਤ ਰੱਖਣ ਭੈਣੇ, ਜਿਉਂਦੇ ਵਸਦੇ ਰਹੋ, ਖੁਸ਼ ਰੱਖਣ। ਤੁਹਾਨੂੰ ਵੀ ਭੈਣੇ, ਤੁਹਾਨੂੰ ਵੀ, ਤੁਹਾਡੇ ਬੱਚੇ ਨੂੰ ਵਾਹਿਗੁਰੂ ਜੀ ਹਮੇਸ਼ਾ ਖੁਸ਼ ਰੱਖਣ, ਲੰਬੀ ਆਰਜ਼ੂ ਦੇਣ, ਸੋਹਣੇ ਬੱਚਿਆਂ ਦੀ ਚੜ੍ਹਦੀ ਕਲਾ ਰੱਖਣ ਵਾਹਿਗੁਰੂ ਜੀ। Thank you sister, thank you, thank you, thank you. ਤੁਸੀਂ ਦਵਿੰਦਰ ਬਾਈ ਦੇ ਰੀਅਲ ਸਿਸਟਰ ਹੋ ਭੈਣੇ? ਬਾਈ ਜੀ ਦਾ ਸੁਭਾਅ ਬਹੁਤ ਵਧੀਆ ਵੀਰੇ ਦਾ। Okay okay sister, ID on, thank you ਭੈਣੇ, thank you. ਬਸ ਮੈਂ ਵੀ ਥੋੜਾ ਟਾਈਮ ਹੀ ਚਲਾਉਣਾ ਭੈਣੇ, 10 5-7 ਮਿੰਟ ਹੀ। ਅੱਛਾ ਅੱਛਾ, ਠੀਕ ਹੈ ਭੈਣੇ, ਜਿਉਂਦੇ ਵਸਦੇ ਰਹੋ।
ਹਾਂ ਹਾਂ ਹਾਂ, ਠੀਕ ਹੈ ਭੈਣੇ, ਠੀਕ ਹੈ। ਬਾਈ ਜੀ ਕਦੀ ਕਦੀ ਸੈਡ ਹੋ ਜਾਂਦੇ ਆ, ਹੁਣ ਸਪੋਰਟ ਪੂਰੀ ਕਰਦੇ ਆ ਸਾਰਿਆਂ ਦੀ। ਬੜਾ ਹੀ ਚੰਗਾ ਸੁਭਾਅ ਵੀਰੇ ਦਾ। ਉਹਨਾਂ ਨੇ ਹੀ ਮਿਲਾਇਆ ਤੁਹਾਡੇ ਨਾਲ, WhatsApp ਤੇ ਐਡ ਹੈ ਬਾਈ ਜੀ ਮੇਰੇ ਨਾਲ। ਉਹਨਾਂ ਨੇ ਤੁਹਾਡੇ ਲਾਈਵ ਦਾ ਲਿੰਕ ਭੇਜਿਆ ਸੀਗਾ। ਹਾਂਜੀ ਭੈਣੇ, thank you ਭੈਣੇ, thank you. ਅੱਛਾ, ਹਾਂ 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 ਭੈਣੇ, ਬਾਈ ਜੀ ਨੇ ਲਿੰਕ ਭੇਜਿਆ ਸੀ, ਕਈ ਦਿਨ ਹੋ ਗਏ। ਅੱਛਾ ਅੱਛਾ, ਬਾਈ ਜੀ ਨੇ ਦੱਸਿਆ ਸੀ, ਹਾਂ ਹਾਂ। ਇੱਦਾਂ ਦੇ ਭੈਣੇ, ਇੱਦਾਂ ਦੇ ਮੁੰਡੇ ਕੋਈ ਹੈ 100 ਦੇ ਵਿੱਚੋਂ ਕੋਈ ਇੱਕ, ਹਨਾ, ਬਹੁਤ ਸਿਆਣਾ ਬਾਈ। ਨਹੀਂ ਤੇ ਅੱਜ ਕੱਲ੍ਹ ਬਹੁਤ ਟਾਈਮ ਮਾੜਾ ਹੈ ਨਾ। ਮੇਰੇ ਬ੍ਰਦਰ ਦੀ ਡੈਥ ਹੋਈ ਹੋਈ ਹੈ ਭੈਣੇ, 2 ਸਾਲ ਹੋ ਗਏ। ਤਾਂ ਉੱਦਾਂ ਫਿਰ ਮੈਨੂੰ ਐਵੇਂ ਲੱਗਦਾ ਹਨਾ, ਬਾਈ ਜੀ ਨਾਲ ਗੱਲ ਕਰਕੇ ਵਧੀਆ ਲੱਗਦਾ। ਕੋਈ ਵੀ ਗੱਲ ਹੁੰਦੀ ਆ ਪ੍ਰੋਬਲਮ ਤੇ ਦਵਿੰਦਰ ਵੀਰੇ ਨਾਲ ਗੱਲ ਕਰਦੀ ਹਾਂ ਮੈਂ। ਤੇ ਮੈਨੂੰ ਉੱਦਾਂ ਨਹੀਂ ਲੱਗਦਾ ਭੈਣੇ ਕਿ ਇਹ ਬਾਈ ਕਿਤੇ YouTube 'ਤੇ ਮਿਲਿਆ। ਮੈਨੂੰ ਇੱਦਾਂ ਹੀ ਲੱਗਦਾ ਕਿ ਮੈਂ ਆਪਣੇ ਰੀਅਲ ਬਾਈ ਨਾਲ ਹੀ ਗੱਲ ਕਰ ਰਹੀ ਹਾਂ। ਹਾਂ, ਟਰਸਟ ਕਰਨ ਨੂੰ ਨਾ ਭੈਣੇ, ਆ ਦੇਖੋ ਹੁਣ ਲਾਈਵ ਹੁੰਦੇ ਆ ਨਾ, ਤੇ ਲਾਈਵ 'ਚ ਵੀ ਮੇਰੇ ਲਾਈਵ 'ਚ ਤਾਂ ਬਾਈ ਆਹੀ ਆਉਂਦੇ ਆ ਬਸ, ਖੁਸ਼ ਹੁੰਦੀ ਹੁੰਦੀ ਆ ਇੱਕ ਆਪਣਾ ਦਵਿੰਦਰ ਵੀਰਾ, ਇੱਕ ਦੋ ਭੈਣ ਭਰਾ ਹੋਰ ਹੈਗੇ। ਜਿੱਦਣ ਦੀ ਮੈਂ ਲਾਈਵ ਲਾਉਣੀ ਆ ਉੱਦਣ ਦੇ ਹੀ ਆਉਂਦੇ ਆ। ਤੇ ਬਹੁਤਿਆਂ ਨੇ ਆਈਡੀਆਂ ਬੰਦ ਕਰਤੀਆਂ, ਬਹੁਤੀਆਂ ਕੁੜੀਆਂ ਨੇ। ਇੱਕ ਕੁਕਿੰਗ ਵਿਦ ਵਾਲੀ ਰਮਨ ਸੀਗੀ ਤੇ ਹੋਰ ਸੀਗੀਆਂ ਕੁੜੀਆਂ, ਕਿਉਂਕਿ ਫੇਕ ਆਈਡੀਆਂ ਤੋਂ ਪਤਾ ਨਹੀਂ ਗਲਤ ਕਮੈਂਟ ਕਰਦੇ ਆ ਭੈਣੇ, ਪਿੱਕ ਚੱਕ ਚੱਕ ਕੇ ਪਤਾ ਨਹੀਂ ਕੀ ਬਣਾਉਂਦੇ ਰਹਿੰਦੇ ਆ ਹਨਾ। ਹਾਂ ਭੈਣੇ, ਉਹ ਨਾ ਪਾਣੀ 'ਚ ਡੁੱਬ ਗਏ ਸੀਗੇ, ਨਹਾਉਣ ਗਏ ਸੀਗੇ। ਉੱਥੇ ਡੁੱਬ ਗਏ ਸੀ ਕਿੱਥੇ, ਉੱਥੇ ਕੋਈ ਹੋਰ ਸੀਗਾ ਨਾਲ, ਉਹਦੇ ਨਾਲ ਕੋਈ ਲੜਾਈ ਹੋ ਗਈ ਸੀ, ਬਸ ਫਿਰ ਉਹਨੇ ਧੱਕਾ ਦੇ ਦਿੱਤਾ ਸੀ ਪਾਣੀ ਦੇ ਵਿੱਚ। ਬਸ ਭੈਣੇ ਫਿਰ ਬਾਈ ਭਾਣਾ ਮੰਨਣਾ ਪੈਂਦਾ। ਤੁਹਾਡਾ ਚੈਨਲ ਮੋਨੋ ਹੋ ਗਿਆ ਭੈਣੇ? ਹਾਂ, ਵੀਰੇ ਕਰਕੇ YouTube ਤੇ, ਸਹੀ ਗੱਲ ਹੈ। ਵੀਰਾ ਬਹੁਤ ਸਪੋਰਟ ਕਰਦਾ ਭੈਣੇ ਸਾਰਿਆਂ ਦੀ, ਸਾਰਿਆਂ ਕੁੜੀਆਂ ਦੀ ਬਹੁਤ ਸਪੋਰਟ ਕਰਦਾ ਬਾਈ। ਹਾਂ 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 ਭੈਣੇ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਤੁਸੀਂ ਕਿੰਨੇ ਵਜੇ ਲਾਓਗੇ ਲਾਈਵ ਭੈਣੇ? ਵੈਸੇ ਤਾਂ ਬਾਈ ਮੈਨੂੰ ਭੇਜ ਦਿੰਦਾ। ਚਲੋ ਵਧੀਆ ਹੋ ਗਿਆ, ਵਧਾਈਆਂ ਭੈਣੇ ਤੁਹਾਨੂੰ ਬਹੁਤ ਸਾਰੀਆਂ। ਅੱਛਾ ਅੱਛਾ, ਮੋਨੂ ਬਾਈ ਨੂੰ। ਤੁਸੀਂ 8 ਵਜੇ ਲਾਓਗੇ ਭੈਣੇ ਲਾਈਵ? 7:30, ਠੀਕ ਹੈ ਭੈਣੇ, ਠੀਕ ਹੈ। ਬਸ ਮੈਂ ਵੀ ਥੋੜਾ ਟਾਈਮ ਹੀ ਚਲਾਉਣਾ ਸੀਗਾ। Thanks ਦੀ। ਹਾਂ ਭੈਣੇ, ਜਿਉਂਦੇ ਵਸਦੇ।